ਆ ਦੇਖੋ ਪੰਜਾਬੀਓ, ਤਾਰ ਪਾ ਰਹੇ ਨੇ, ਤਾਰ ਖਿੱਚੀ ਜਾ ਰਹੀ ਆ ਰੱਸੇ ਨਾਲ। ਪਿੰਡ ਭੱਦਲ ਥੂਹੇ ਰੱਸਾ ਤਾਰ ਖਿੱਚੀ ਜਾ ਰਹੀ ਆ, ਬੜੀ ਲਾਈਨ ਪੈ ਰਹੀ ਆ ਜਿਹੜੀ ਉੱਪਰ ਤਾਰਾਂ ਤਾਂ ਪੈ ਗਈਆਂ। ਸਲਾਣੀ ਦਾ ਪੂਰਾ ਗਾਹ ਪਾਇਆ ਹੋਇਆ ਟਰੈਕਟਰ ਨਾਲ, ਪਰ ਉਰੇ ਰੱਸੇ ਨਾਲ ਖਿੱਚੀ ਜਾ ਰਹੀ ਆ। ਦੇਖੋ। ਭੋਲੀਆ ਰੋਡ, ਪਿੰਡ ਭੱਦਲ ਥੂਹਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਬੜੀ ਲਾਈਨ। ਇਹ ਕਿੱਥੇ ਨੂੰ ਜਾਂਦੀ ਆ ਲਾਈਨ ਬਾਈ? ਮਾਧਵ ਫੈਕਟਰੀ ਨੂੰ ਜਾਂਦੀ ਆ ਇਹ ਲਾਈਨ ਜਿਹੜੀ ਪਈ ਆ। ਝੈਲ ਜਿਹੜੀ ਟੂਲ ਟੈਕਸ ਕੋਲ ਮਾਧਵ ਫੈਕਟਰੀ ਆ।